ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੋਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਨੇ ਆਪਣਾ ਜੀਵਨ ਤੇ ਸਮੁੱਚੀ ਜ਼ਿੰਦਗੀ ਜਿਹੜੀ ਹੈ, ਸਮੁੱਚਾ ਜੀਵਨ ਉਹ ਧਾਰਮਿਕ ਪੱਖ ਨਾਲ ਗੁਜ਼ਾਰਿਆ। ਪਰ ਗੁਰੂ ਗੋਦ ਵਿੱਚ ਸਤਿਗੁਰੂ ਆਪਣੀ ਬੁਢੇਪੇ ਦੀ ਉਮਰ ਵਿੱਚ ਆਉਂਦੇ ਨੇ। ਕੋਈ 60 ਸਾਲ ਕਹਿੰਦਾ, ਕੋਈ 62 ਸਾਲ ਕਹਿੰਦਾ। ਖੈਰ 60 ਸਾਲ ਜ਼ਿਆਦਾ ਵਿਦਵਾਨਾਂ ਨੇ ਬਿਆਨ ਕੀਤਾ ਹੈ। 60 ਸਾਲਾਂ ਦੀ ਉਮਰ ਵਿੱਚ ਮਾਲਕ ਦੇ ਘਰ ਵਿੱਚ ਆਏ, 12 ਸਾਲ ਸੇਵਾ ਦੀ ਘਾਲਣਾ ਘਾਲੀ। 72 ਸਾਲਾਂ ਦੀ ਉਮਰ ਵਿੱਚ ਸਤਿਗੁਰੂ ਗੁਰਤਾ ਗੱਦੀ 'ਤੇ ਸੁਭਾਇਮਾਨ ਹੋਏ। 22 ਸਾਲਾਂ ਤੱਕ ਗੁਰਤਾ ਗੱਦੀ ਦਾ ਉਹਨਾਂ ਦਾ ਕਾਲ ਹੈ। ਆਤਮਿਕ ਪੱਖ ਇੰਨਾ ਉਹਨਾਂ ਦਾ ਉੱਚਾ ਹੋ ਗਿਆ, ਮਜ਼ਬੂਤ ਹੋ ਗਿਆ ਵੀ ਆਪਣੀ ਉਮਰਾਂ ਦੇ ਕੁਝ ਸਾਲ ਆਪਣੇ ਜਵਾਈ ਨੂੰ ਦੇ ਕੇ ਉਹਨੂੰ ਤਖਤ 'ਤੇ ਬਿਠਾਉਂਦੇ ਨੇ, ਆਪ ਪਹਿਲੋਂ ਰੱਬ ਵਿੱਚ ਸਮਾ ਜਾਂਦੇ ਹਨ। 94 ਸਾਲਾਂ ਦੀ ਉਮਰ ਤੱਕ ਤਖਤ 'ਤੇ ਬਹਿ ਕੇ ਇਸ ਤਰੀਕੇ ਨਾਲ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਕਿ ਦੁਨੀਆ ਵਾਲੇ ਹੈਰਾਨ ਰਹਿ ਗਏ। ਉਹਨਾਂ ਨੇ ਦੁਨੀਆ ਦੇ ਲੋਕਾਂ ਨੂੰ ਪੁਕਾਰ ਕੇ ਗੱਲ ਆਖੀ ਵੀ ਆਪਣੇ ਆਪ ਨੂੰ ਗੁਰਮੁਖ ਬੁੱਢਾ ਨਹੀਂ ਮੰਨਦਾ, ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਸਾਡੇ ਆਪਣੇ ਨੇੜੇ ਇੱਕ ਸੇਵਕ ਰਹਿੰਦਾ ਸੀ, ਉਹਨੇ ਇੱਕ ਸਿੱਖ ਪੈਦਾ ਹੋਈ 65-70 ਸਾਲਾਂ ਦੀ ਉਮਰ ਬਾਅਦ ਮੇਰੇ ਕੋਲ ਆਇਆ, ਕਹਿੰਦਾ ਭਾਈ ਸਾਹਿਬ ਮੈਂ ਚਾਹੁੰਦਾ ਵੀ ਮੈਂ ਕੀਰਤਨ ਕਰਾਂ, ਪਰ ਮੈਨੂੰ ਵਾਜਾ ਨਹੀਂ ਆਉਂਦਾ, ਸ਼ਬਦ ਮੈਂ ਬੋਲ ਲੈਂਦਾ, ਚਾਅ ਮੈਨੂੰ ਬੜਾ ਹੈ। ਹੁਣ ਅੱਜ ਕੱਲ੍ਹ ਤਕਰੀਬਨ ਸਾਰੇ ਥਾਵਾਂ 'ਤੇ ਸਿਖਾਇਆ ਜਾਂਦਾ। ਮੈਂ ਕਿਹਾ ਕਿਤੇ ਵੀ ਸਿੱਖਣਾ ਸ਼ੁਰੂ ਕਰ ਦਿਓ। ਨਹੀਂ, ਕਹਿੰਦਾ ਮੈਨੂੰ ਭਾਲ ਕੇ ਦਿਓ ਮਨੁੱਖ ਜਿਹੜਾ ਮੇਰੇ ਘਰ ਮੈਨੂੰ ਰੋਜ਼ ਮੇਰੀ ਕਲਾਸ ਲਾ ਕੇ ਸਿਖਾਏ, ਜਿੰਨੇ ਮਰਜ਼ੀ ਪੈਸੇ ਮੰਗ ਲਏ ਮੈਨੂੰ ਕੋਈ ਪਰਵਾਹ ਨਹੀਂ। ਜਿਹਦੇ ਅੰਦਰ ਰੱਬ ਪ੍ਰਤੀ ਚੇਤਨਾ ਜਾਗਦੀ, ਉਹ ਇਹ ਗੱਲ ਕਹਿੰਦਾ ਵੀ ਜੋ ਕੁਝ ਮੰਗੇ ਦੇ ਦਿਆਂਗੇ। ਜਿਨ੍ਹਾਂ ਅੰਦਰ ਚੇਤਨਾ ਨਹੀਂ, ਉਹ ਤੇ ਢੰਡੋਰਾ ਪਿੱਟ ਰਹੇ ਨੇ ਵੀ ਰਾਗੀ ਸਿੰਘ ਬੜੀ ਭੇਟਾ ਲੈ ਰਹੇ ਨੇ ਜੀ। ਹੁਣ ਜੇ 21,000 5-7 ਬੰਦੇ ਆਏ, ਉਹਨਾਂ ਲੈ ਲਿਆ ਤੇ ਆਪਾਂ ਆਖਿਆ ਵੀ ਇਹ ਤੇ ਬੜੀ ਭੇਟਾ, ਬੜਾ ਮਹਿੰਗਾ ਕੰਮ।
ਹਾਂ, ਹਲਵਾਈ ਨੂੰ ਦੇ ਦਿਆਂਗੇ ਵੀ ਮੇਰੇ ਬਾਪੂ ਦਾ ਭੋਗ ਹੈ, ਇਹੋ ਜਿਹਾ ਖਾਣਾ ਬਣਾਈਂ ਵੀ ਛਕਣ ਵਾਲੇ ਜਿਹੜੇ ਨੇ ਉਹ ਬੜੀ ਮੇਰੀ ਸਿਫਤ ਕਰਨ। ਸਾਰੀ ਉਮਰ ਬਾਪੂ ਨੂੰ ਰੋਟੀ ਨਹੀਂ ਪੁੱਛੀ, ਸਾਰੀ ਉਮਰ ਬਾਪੂ ਨੂੰ ਜੇਬ ਖਰਚਾ ਨਹੀਂ ਦਿੱਤਾ, ਸਾਰੀ ਉਮਰ ਬਾਪੂ ਨੂੰ ਲਤਾੜਿਆ, ਪਰ ਭੋਗ 'ਤੇ ਇੰਨਾ ਖਰਚਾ ਕਰ ਦੇਣਾ, ਫਿਰ 6 ਮਹੀਨੇ ਕਰਜ਼ਾ ਹੀ ਲਾਹੁੰਦਾ ਰਹਿੰਦਾ। ਵਿਆਹ 'ਤੇ ਤਾਂ ਹੁੰਦਾ ਸੀ ਖਰਚਾ, ਅੱਜ ਕਈ ਭੋਗ 'ਤੇ ਇੰਨਾ ਕਰ ਲੈਂਦੇ ਨੇ ਵੀ ਮੁੜ ਕੇ 6 ਮਹੀਨੇ ਹੋਸ਼ ਹੀ ਨਹੀਂ ਆਉਂਦੀ। ਉਧਾਰ ਲੈ ਕੇ ਲਾਇਆ, ਵਿਖਾਉਣ ਵਾਸਤੇ ਲਾਇਆ, ਵਿਖਾਵਾ ਅਸੀਂ ਬਹੁਤ ਕਰ ਰਹੇ ਹਾਂ ਜੀ, ਬਹੁਤਾਤ ਵਿੱਚ। ਖੂੰਜੇ ਲੱਗਾ ਰਹਿੰਦਾ ਬਾਪੂ, ਧੰਨ ਲੈਣਾ ਹੋਵੇ ਡਰ ਡਰ ਕੇ ਮੰਗਦਾ ਕਈ ਵਾਰੀ, ਜਦੋਂ ਬੱਚਿਆਂ ਦੇ ਹੱਥ ਡੋਰ ਆ। ਹਾਂ, ਭਲੇ ਨੇ ਉਹ ਵਿਅਕਤੀ, ਬੜੀ ਉਹਨਾਂ 'ਤੇ ਕਿਰਪਾ ਜਿਨ੍ਹਾਂ ਦੇ ਕੋਲ ਪਰਮੇਸ਼ਰ ਨੇ ਬੁਢੇਪੇ ਵਿੱਚ ਵੀ ਧੰਨ ਦਿੱਤਾ ਹੈ, ਆਪਣੀ ਜੇਬ 'ਚੋਂ ਆਪਣਾ ਖਰਚ ਕਰ ਲੈਂਦੇ ਨੇ। ਬਹੁਤ ਔਖਾ ਹੈ ਜੀ ਅੱਜ ਦੇ ਜ਼ਮਾਨੇ ਵਿੱਚ ਬਜ਼ੁਰਗਾਂ ਨੂੰ ਜਦੋਂ ਬੱਚਿਆਂ ਤੋਂ ਪੈਸੇ ਲੈ ਕੇ ਆਪਣੀ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ, ਉਹ ਬਹੁਤ ਔਖਾ ਹੈ। ਇੱਕ ਲਿਖਾਰੀ ਕਹਿੰਦਾ ਵੀ 5 ਬੱਚੇ ਹੋਣ, 7 ਬੱਚੇ, ਅੱਜ ਤੇ ਘੱਟ ਗਿਆ ਨਾ ਕੰਮ, ਇੱਕ ਬੱਚਾ, ਦੋ ਆਪਾਂ ਬਸ ਤਿੰਨ। ਉਂਝ ਅਸੀਂ ਆਖਿਆ ਵੀ ਤਿੰਨ ਜਿਹੜੇ ਨੇ ਉਹ ਮਾੜੇ ਹੁੰਦੇ ਨੇ, ਪਰ ਆਪਾਂ ਪਰਿਵਾਰ ਤਿੰਨਾਂ ਦਾ ਬਣਾ ਲਿਆ, ਮਾੜਾ ਹੀ ਵਾਪਰ ਲਿਆ ਸਾਡੇ ਨਾਲ। ਭਾਵੇਂ ਵਹਿਮ ਨਹੀਂ ਵੀ 2, 3, 4, 5, ਸਿੱਖ ਮੱਤ ਵਿੱਚ ਇਹਦੀ ਕੋਈ ਮਾਇਨੇ ਨਹੀਂ ਰੱਖਦੀ, ਪਰ ਸੱਚੀ ਮੁੱਚੀ ਇਹ ਘਾਤਕ ਲੱਗਦਾ ਹੈ। ਪਰਿਵਾਰ ਦੀ ਜਿਹੜੀ ਸੁਮੇਲ ਤੱਤ ਸਨ ਨਾ, ਆਪਸ ਵਿੱਚ ਪਿਆਰ, ਉਹ ਤੇ ਬਿਲਕੁਲ ਹੀ ਖਤਮ ਹੋ ਗਿਆ। ਸਾਨੂੰ ਸਾਡੇ ਬਜ਼ੁਰਗ ਕਹਿੰਦੇ ਸਨ ਵੀ ਉਹ ਵਿਅਕਤੀ ਜਿਹੜੇ ਸਨੇਹ ਨਹੀਂ ਕਰਦੇ, ਉਹਨਾਂ ਦਾ ਖੂਨ ਲਾਲ ਨਹੀਂ ਹੁੰਦਾ, ਚਿੱਟਾ ਹੋ ਜਾਂਦਾ ਹੈ। ਪਹਿਲਾਂ ਕਹਿੰਦੇ ਸਨ ਵਿਦੇਸ਼ੀ ਲੋਕ ਨੇ ਜਿਹੜੇ, ਇਹਨਾਂ ਦਾ ਸਨੇਹ ਨਹੀਂ, ਇਹਨਾਂ ਦਾ ਖੂਨ ਚਿੱਟਾ ਹੈ। ਉਹਨਾਂ ਦੇ ਵਿੱਚ ਰਲ ਕੇ ਜਦੋਂ ਉਹਨਾਂ ਦੀ ਕਮਾਈ ਸਾਡੇ ਦੇਸ਼ 'ਚ ਆਈ ਨਾ, ਉਹਨਾਂ ਦਾ ਪੈਸਾ ਧੰਨ ਉੱਥੋਂ ਕਮਾ ਕਮਾ ਕੇ ਇੱਥੇ ਭੇਜਿਆ, ਉਹਨੇ ਸਾਡਾ ਵੀ ਖੂਨ ਚਿੱਟਾ ਕਰ ਦਿੱਤਾ। ਨਹੀਂ ਰਿਹਾ ਸਾਡੇ ਪੱਲੇ ਸਨੇਹ, ਨਹੀਂ ਰਿਹਾ ਸਾਡੇ ਪੱਲੇ ਪਿਆਰ। ਖਾਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਉਹ ਦੂਜਿਆਂ ਤੋਂ ਇੱਕ ਛਿਨ ਵਿੱਚ ਆਪਣੀ ਜਿੰਦ ਵਾਰ ਦਿੰਦਾ ਸੀ ਵੀ ਇਹਨੂੰ ਕੁਝ ਨਹੀਂ ਹੋਣਾ ਚਾਹੀਦਾ। ਅੱਜ ਕੀ ਬਣ ਗਿਆ ਕਿ ਅਸੀਂ ਇੱਕ ਦੂਜੇ ਦੀ ਜ਼ਿੰਦਗੀ ਦਾ ਮਜ਼ਾਕ ਉਡਾ ਰਹੇ ਹਾਂ, ਕਿਸੇ ਨਾਲ ਮਾੜੀ ਘਟਨਾ ਵਾਪਰਦੀ ਅਸੀਂ ਹੱਸ ਰਹੇ ਹਾਂ। ਕੋਈ ਵਿਅਕਤੀ ਸੜਕ 'ਤੇ ਪਿਆ ਹੈ, ਅਸੀਂ ਚੁੱਕਣ ਦੀ ਬਜਾਏ ਵੀਡੀਓ ਵਾਇਰਲ ਕਰ ਰਹੇ ਹਾਂ ਜੀ, ਫਲਾਣੇ ਥਾਂ 'ਤੇ ਏਡਾ ਵੱਡਾ ਘਾਤਕ ਸਾਕਾ ਵਾਪਰਿਆ, ਉਹਦੇ ਸਾਹ ਜਿਹੜੇ ਨੇ ਉਹ ਰੋਇਆ ਵਿਅਕਤੀ। ਹੁਸ਼ਿਆਰਪੁਰ ਦੇ ਨੇੜੇ ਚੋਅ ਵਿੱਚ ਇੱਕ ਗੱਡੀ ਡਿੱਗੀ, ਵਿਆਹ ਦੇ ਸਮਾਗਮ 'ਤੇ ਆ ਰਹੇ ਸੀ ਜੀ। ਇਹਨੂੰ ਰੱਬ ਕਹਿੰਦੇ ਨੇ ਵੀ ਸਾਨੂੰ ਨਹੀਂ ਪਤਾ ਸਾਡੀ ਜ਼ਿੰਦਗੀ 'ਚ ਕਿਹੜੇ ਛਿਨ ਕੁਝ ਕੀ ਵਾਪਰ ਜਾਏਗਾ। ਗੱਡੀ ਵਿੱਚ ਸਵਾਰ 12 ਮੈਂਬਰਾਂ ਦੇ ਵਿੱਚੋਂ 11 ਦੀ ਮੌਤ ਹੋ ਗਈ।
ਤੇ ਜਿਹੜੇ ਬੱਚੇ ਤਰਨਾ ਜਾਣਦੇ ਸਨ, ਉਹਨੇ ਮੈਂ ਫੋਨ ਵਿੱਚ ਵੇਖਿਆ, ਉਹ ਪੁਕਾਰਦਾ, ਕਹਿੰਦਾ ਮੈਨੂੰ ਰਾਤ ਨੀਂਦਰ ਨਹੀਂ ਆਈ ਵੀ ਇੱਕ ਧੀ ਉਹ ਬਾਹਾਂ ਖਿਲਾਰ ਖਿਲਾਰ ਕੇ ਪੁਕਾਰ ਲਾਉਂਦੀ ਰਹੀ, ਪਰ ਪਾਣੀ ਦਾ ਵਹਾਅ ਤੇਜ਼ ਸੀ। ਸਾਡੀ ਬਦਕਿਸਮਤੀ ਵੀ ਅਸੀਂ ਉਹਦੇ ਤੱਕ ਪਹੁੰਚ ਨਹੀਂ ਸਕੇ। ਉਹ ਮੈਨੂੰ ਅਜੇ ਵੀ ਉਸੇ ਤਰ੍ਹਾਂ ਦਿਸ ਰਹੀ ਹੈ। ਸਾਰੀ ਰਾਤ ਉਹ ਕਹਿੰਦਾ ਸੁੱਤਾ ਨਹੀਂ ਵੀ ਮੈਂ ਉਹਨੂੰ ਬਚਾ ਨਹੀਂ ਸਕਿਆ। ਤੈਰਾਕ ਵਿਅਕਤੀ, ਚੋਭੇ ਲਾਉਣ ਵਾਲੇ, ਜਿਹੜੇ ਡੁੱਬਦੇ ਪਾਣੀ ਚੋਂ ਲਿਆ, ਉਹਨਾਂ 9 ਲਾਸ਼ਾਂ ਕੱਢ ਦਿੱਤੀਆਂ ਉਸੇ ਵਕਤ ਇੰਨੇ ਤੇਜ਼ ਵਹਾਅ ਦੇ ਵਿੱਚ। ਇਹ ਸੁਨੇਹਾ ਹੈ ਕਿ ਮਰਿਆ ਕੋਈ, ਪਰ ਉਹ ਕਹਿੰਦਾ ਸਾਰੀ ਰਾਤ ਰੋਦਨ ਹੀ ਕਰਦਾ ਰਿਹਾ ਕਿ ਮੈਂ ਮਾਲਕਾ, ਮੇਰੇ ਅੰਦਰ ਕੀ ਖੋਟ ਸੀ, ਕਿਉਂ ਨਹੀਂ ਮੈਂ ਉਹਦੇ ਤੱਕ। ਅਜੇ ਵੀ ਕਹਿੰਦਾ ਉਹਦੀਆਂ ਬਾਹਾਂ, ਉਹਦੀ ਪੁਕਾਰ, ਉਹਦੀਆਂ ਚੀਕਾਂ ਮੈਨੂੰ ਸੁਣਾਈ ਦੇ ਰਹੀਆਂ ਨੇ। ਇਹ ਸਾਡੇ ਲੋਕਾਂ ਅੰਦਰ ਸੁਤੇ ਸਿੱਧ ਦਇਆ ਸੀ। ਇੱਕ ਢਾਡੀ ਸਿੰਘ ਹੋਇਆ, ਭਾਨ ਸਿੰਘ ਭੌਰਾ, ਉਹ ਕਹਿੰਦਾ ਸਾਡੀ ਤੇ ਕਦਰ ਬੜੀ ਸੀ ਪੂਰੇ ਭਾਰਤ ਦੇ ਵਿੱਚ। ਜਦੋਂ ਅਸੀਂ ਢਾਡੀ ਵਾਰਾਂ ਗਾਉਣ ਲਈ ਆਪਣੀ ਗੱਡੀ ਦੇ ਰਾਹੀਂ ਕਿਤੇ ਜਾਂਦੇ, ਜਿਸ ਹੋਟਲ ਵਿੱਚ ਅਸੀਂ ਖਾਣਾ ਖਾਂਦੇ ਸਾਂ, ਹੱਥ ਜੋੜ ਕੇ ਮੱਥਾ ਟੇਕਦੇ ਸਨ ਵੀ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਧਰਤੀ ਤੋਂ ਆਏ ਨੇ, ਇਹਨਾਂ ਤੋਂ ਪੈਸੇ ਨਹੀਂ ਲੈਣੇ, ਜਿੰਨਾ ਮਰਜ਼ੀ ਖਾ ਲਈਏ। ਇੱਕ ਅਖਾਣ ਮੈਂ ਆਪਣੀਆਂ ਕਿਤਾਬਾਂ ਵਿੱਚ ਪੜ੍ਹਿਆ, ਆਏ ਨੀ ਨਿਹੰਗ ਬੂਹਾ ਖੋਲ੍ਹ ਦਿਓ ਨਿਸ਼ੰਗ। ਨਿਹੰਗਾਂ ਨੇ ਲੰਘਣਾ, ਮਾਵਾਂ ਨੇ ਬੂਹਾ ਖੋਲ੍ਹ ਕੇ ਸੇਵਾ ਕਰਨੀ, ਧੰਨ ਦੇਣਾ, ਪਰ ਉਹਨਾਂ ਧੰਦਾ ਬਣਾ ਲਿਆ ਵੀ ਬਹਿ ਜਾਓ ਗੁਰਦੁਆਰਿਆਂ ਦੇ ਗੇਟ 'ਤੇ, ਆਪਾਂ ਹਜ਼ੂਰ ਸਾਹਿਬ ਜਾਣਾ, ਫਲਾਣੇ ਥਾਂ ਜਾਣਾ। ਅੱਜ ਸਾਡੇ ਬੱਚੇ ਤੇ ਲੋਕ ਉਹਨਾਂ ਤੋਂ ਭੈ ਖਾਂਦੇ ਨੇ, ਡਰਦੇ ਨੇ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਂ 'ਤੇ ਉਹ ਵੱਖਰੇ ਤਰੀਕੇ ਨਾਲ ਇਹ ਭੰਗ ਆਦਿਕ ਜਾਂ ਹੋਰ ਨਸ਼ਿਆਂ ਦੀ ਵਰਤੋਂ ਕਰਦੇ ਨੇ। ਕਿਤੇ ਨਹੀਂ ਆਖਿਆ ਗੁਰਬਾਣੀ ਵਿੱਚ। ਗੁਰਬਾਣੀ ਤੇ ਕਹਿੰਦੀ ਹੈ ਤੇ ਜਿਹਨੂੰ ਪੀਤਿਆਂ ਮੱਤ ਮਾਰੀ ਜੇ, ਨਹੀਂ, ਤੇਰੇ ਨੇੜੇ ਵੀ ਨਹੀਂ ਢੁਕਣਾ ਚਾਹੀਦਾ। ਕਿਸੇ ਨਸ਼ੇ ਦੀ ਆਗਿਆ ਬਾਣੀ ਨਹੀਂ ਦਿੰਦੀ। ਮੈਂ ਤੇ ਇੱਥੋਂ ਤੱਕ ਕਹਿੰਦਾ ਵੀ ਮਾਸ ਦੀ ਆਗਿਆ ਵੀ ਬਾਣੀ ਨਹੀਂ ਦਿੰਦੀ, ਭਾਵੇਂ ਮਾਸ ਦੇ ਪੱਖੀ ਪ੍ਰਮਾਣ ਪੜ੍ਹਦੇ ਨੇ, ਇੱਕੋ ਹੀ ਪ੍ਰਮਾਣ ਉਹਨਾਂ ਰੱਖਿਆ ਜੀ, ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮੈਂ ਪਾਸ, ਹੋਰ ਪ੍ਰਮਾਣ ਹੀ ਨਹੀਂ ਗੁਰਬਾਣੀ 'ਚ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਬੁਢੇਪੇ ਦੀ ਆਯੂ ਵਿੱਚ ਇਹ ਪੁਕਾਰ ਕੀਤੀ ਵੀ ਤੁਸੀਂ ਬੁੱਢੇ ਨਹੀਂ, ਆਪਣੇ ਅੰਦਰ ਸਦੀਵੀ ਦੈ ਭਾਵਨਾ ਪ੍ਰਗਟ ਕਰੋ, ਰੱਬ ਦਾ ਚਿੰਤਨ ਕਰਕੇ, ਰੱਬ ਦੀ ਅਰਾਧਨਾ ਕਰਕੇ, ਰੱਬ ਦੇ ਨਾਲ ਆਪਣਾ ਸੰਬੰਧ ਜੋੜ ਕੇ। ਪਰ ਉਹ ਸਾਡੇ ਅੰਦਰੋਂ ਖਤਮ ਹੋ ਗਈ। ਅੱਧੀ ਕੁ ਅਸੀਂ ਆਪ ਖਤਮ ਕਰ ਲਈ। ਪਰਿਵਾਰ ਜਿਹੜੇ ਨੇ ਇਕੱਠੇ ਬਣ ਕੇ ਬਹਿੰਦੇ ਹੀ ਨਹੀਂ। ਬੱਚਿਆਂ ਦਾ ਕਮਰਾ ਵੱਖਰਾ ਬਣਾ ਦਿੱਤਾ, ਮਾਪਿਆਂ ਨੇ ਆਪਣਾ ਬੁਢੇਪੇ ਤੱਕ ਵੱਖਰਾ ਰਹਿਣਾ। ਜਿਵੇਂ ਹੀ ਕਮਰਾ ਵੱਖਰਾ ਬਣਨਾ ਸ਼ੁਰੂ ਕਰ ਦਿੱਤਾ, ਮਾਪਿਆਂ ਨੂੰ ਬੱਚਿਆਂ ਨੇ ਉੱਕਾ ਹੀ ਅਲੱਗ ਕਰ ਦਿੱਤਾ ਵੀ ਬੈਠੇ ਰਹੋ। ਜਿਹੜੇ ਮਾੜੀ ਮੋਟੀ ਨੌਕਰੀ ਤੋਂ ਰਿਟਾਇਰ ਹੋਏ ਸਨ, ਉਹ ਤੇ ਮਹੀਨੇ ਬਾਅਦ ਲੈ, ਕਈਆਂ ਦਾ ਇਹ ਵੀ ਕੰਮ ਖਤਮ ਹੋ ਜਾਂਦਾ ਵੀ ਬੱਚੇ ਲੈ ਲੈਂਦੇ ਨੇ ATM ਵੀ ਤੁਹਾਡੀ ਤਨਖਾਹ ਅਸੀਂ ਆਪ ਹੀ ਕਢਾ ਕੇ ਲਿਆਵਾਂਗੇ, ਤੁਸੀਂ ਲਓ, ਸਾਡੇ ਤੋਂ ਖਰਚਾ ਕਿੰਨਾ ਕਰਨਾ ਹੈ। ਬਾਪੂ ਦੀ ਆਮਦਨ 'ਤੇ ਵੀ ਪਹਿਲਾਂ ਹੀ ਹੱਕ ਜਤਾ ਲਿਆ ਗਿਆ।
ਇਹੀ ਕਾਰਨ ਹੈ ਇਸ ਜਗਤ ਦੇ ਵਿੱਚ ਨਿਤਾਂ ਪ੍ਰਤੀ ਪਾਪ, ਦੁਸ਼ਕਰਮ, ਮਾੜਾ ਕਰਮ ਵੱਧਦਾ ਜਾ ਰਿਹਾ ਹੈ। ਇਹ ਚਿੱਟਾ ਖੂਨ ਸਾਨੂੰ ਵਿਦੇਸ਼ੀਆਂ ਨੇ ਦਿੱਤਾ ਹੈ। ਰਹਿੰਦੀ ਖੁੰਦੀ ਕਸਰ ਸਾਡੇ ਨੇੜਲੇ ਸੂਬਿਆਂ ਦੇ ਕਾਮਿਆਂ ਨੇ ਆ ਕੇ ਕੱਢੀ, ਸਾਨੂੰ ਕੰਮ ਤੋਂ ਵਿਹਲੇ ਕਰ ਦਿੱਤਾ ਵੀ ਤੁਹਾਨੂੰ ਨਹੀਂ ਲੋੜ, ਤੁਸੀਂ ਬਹਿ ਕੇ ਖਾਓ ਬਸ। ਇੱਕ ਖੂਨ ਚਿੱਟਾ, ਇੱਕ ਤਨ ਦੀ ਕਮਜ਼ੋਰੀ ਉਹਨਾਂ ਸਾਨੂੰ ਦਿੱਤੀ। ਜਿਹੜਾ ਵਿਅਕਤੀ ਹੱਥੀਂ ਕਰਮ ਨਹੀਂ ਕਰਦਾ, ਉਹਦਾ ਤਨ ਬਲਵਾਨ ਨਹੀਂ ਹੋ ਸਕਦਾ। ਤੀਜੇ ਪਾਤਸ਼ਾਹ ਨੇ ਸਿਖਾਇਆ, ਸੱਜਣਾ, ਅਸੀਂ 60 ਸਾਲਾਂ ਦੀ ਉਮਰ ਵਿੱਚ ਵੀ ਉਹ ਗਾਗਰ ਚੁੱਕ ਰਹੇ ਹਾਂ ਜਿਹਨੂੰ ਤੂੰ ਖਾਲੀ ਨਹੀਂ ਚੁੱਕ ਸਕਣਾ ਹੋਰ 50 ਸਾਲਾਂ ਨੂੰ, ਤੇ ਨਹੀਂ ਚੁੱਕੀ ਜਾਂਦੀ। ਹਾਏ ਤੇ ਪਾਣੀ ਦਾ ਗਲਾਸ ਚੁੱਕ ਕੇ ਪੀਣਾ ਔਖਾ, ਚੁੱਕਣਾ ਕੀ, ਬੈੱਡ 'ਤੇ ਪਿਆ ਉੱਠਦਾ ਹੀ ਨਹੀਂ। ਮੈਂ ਅੱਗੇ ਵੀ ਇੱਕ ਦਿਨ ਜ਼ਿਕਰ ਕੀਤਾ ਸੀ ਵੀ ਇੱਕ ਲਿਖਾਰੀ ਕਹਿੰਦਾ ਵੀ ਬੈੱਡ 'ਤੇ ਰੋਟੀ ਬਹਿ ਕੇ ਖਾਣ ਵਾਲਾ, ਉੱਥੇ ਹੀ ਸੌਣ ਵਾਲਾ, ਸਮਝੋ ਵੀ ਇਹ ਤੇ 60% ਬਿਮਾਰ ਹੋ ਗਿਆ, ਕਦੇ ਨਾ ਖਾਇਓ ਬੈੱਡ 'ਤੇ ਰੋਟੀ। ਉਹ ਕਹਿੰਦਾ ਜਾਂ ਕੁਰਸੀ 'ਤੇ ਬਹਿ ਕੇ ਜਾਂ ਲਾਣੀ ਮੰਜੀ 'ਤੇ ਬਾਹਰ ਬਹਿ ਕੇ ਪ੍ਰਸ਼ਾਦਾ ਛਕਿਆ ਕਰੋ। ਬੈੱਡ 'ਤੇ ਹਸਪਤਾਲਾਂ 'ਚ ਹੁੰਦੇ ਸਨ, ਪਰ ਆਪਾਂ ਆਪਣੇ ਘਰਾਂ 'ਚ ਲਾ ਲਏ ਸਾਰਿਆਂ ਨੇ। ਤੁਹਾਡੀ ਜ਼ਿੰਦਗੀ ਦਾ ਤੌਰ ਤਰੀਕਾ ਤਬਦੀਲ ਹੋਇਆ, ਅੱਧੇ ਕੁ ਤੁਸੀਂ ਉਂਝ ਹੀ ਬਿਮਾਰ ਹੋ ਗਏ, ਤੁਹਾਡਾ ਸਾਹ ਸੱਤ ਖਤਮ ਹੋ ਗਿਆ। ਉਹ ਨੇੜੇ ਹੀ ਬਟਨ ਲਵਾ ਲੈਂਦੇ ਨੇ ਜੀ, ਪੱਖਾ ਵੀ ਉੱਠ ਕੇ ਨਾ ਚਲਾਉਣਾ ਪਏ, ਉੱਥੇ ਸੁੱਤੇ ਸੁੱਤੇ ਦੱਬ ਲਓ, ਲਾਈਟ ਬੰਦ ਕਰ ਲਓ, ਬਸ ਆਪਾਂ ਉੱਠਣਾ ਹੀ ਨਹੀਂ। ਹਿਲਜੁਲ ਹੀ ਖਤਮ ਹੋ ਗਈ। ਜਦੋਂ ਸਰੀਰ ਦੀ ਹਿਲਜੁਲ ਖਤਮ ਹੋਵੇਗੀ, ਇਸ ਹਲਚਲ ਨੇ ਤੁਹਾਨੂੰ ਅਨੰਤ ਬਿਮਾਰੀਆਂ ਦੇ ਦੇਣੀਆਂ ਨੇ। ਸਰੀਰ ਜਿਹੜਾ ਕਰਮ ਕਰਦਾ ਰਹੇ, ਅੱਧੀਆਂ ਕੁ ਬਿਮਾਰੀਆਂ ਕਾਮਿਆਂ ਦੀਆਂ ਕੰਮ ਕਰਕੇ ਖਤਮ ਹੋ ਜਾਂਦੀਆਂ ਹਨ। ਤੇ ਸਤਿਗੁਰਾਂ ਇੱਕ ਸਾਲ ਨਹੀਂ ਕੀਤਾ, 12 ਸਾਲ ਸੇਵਾ ਦੀ ਘਾਲਣਾ ਕਰ ਲਈ ਜੀ, 12 ਸਾਲ। ਜਿੰਨੇ ਸਾਡੇ ਕਰਮ ਨੇ ਨਾ, ਇਹ ਕਰਮ ਕੀਤਿਆਂ ਸਾਨੂੰ ਫਲ ਬਾਰੇ ਪਤਾ ਲੱਗ ਜਾਂਦਾ ਵੀ ਸਾਨੂੰ ਆਹ ਮਿਲੇਗਾ, ਆਹ ਆਮਦਨ ਹੋਵੇਗੀ, ਆਹ ਕੰਮ ਕਰਾਂਗੇ। ਪਰ ਜਿਹੜਾ ਧਰਮ ਦਾ ਕਰਮ ਹੈ ਨਾ ਜੀ, ਉਹਦੇ ਵਿੱਚ ਸਾਨੂੰ ਜਿਹੜਾ ਫਲ ਹੈ ਸ਼ਰਧਾ ਬਣਾਉਣੀ ਪੈਂਦੀ, ਪਹਿਲੋਂ ਨਹੀਂ ਮਿਲਦਾ ਇੱਕੋ ਦਮ। ਸਾਨੂੰ ਰੱਬ ਦੀ ਟੇਕ ਰੱਖ ਕੇ ਉਸ ਮਾਰਗ 'ਤੇ ਚੱਲਣਾ ਪੈਂਦਾ ਹੈ। ਤਾਂ ਬਾਬੇ ਆਖਿਆ ਵੀ ਐਵੇਂ ਨਾ ਸਮਝੀ ਵੀ ਫੜ ਦੇ ਹੱਥਾਂ 'ਚ ਗੁਟਕਿਆ ਸਿੱਖ ਬਣ ਗਏ ਤੇ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਕਹਿੰਦਾ ਭਾਈ ਮੰਝ, ਬਾਬਾ ਸਿੱਖੀ ਦਿਓ ਪੰਜਵੇਂ ਪਾਤਸ਼ਾਹ ਨੂੰ, ਮਾਲਕਾ ਸਿੱਖੀ ਲੈਣ ਆਇਆ। ਸਤਿਗੁਰਾਂ ਆਖਿਆ, ਮੰਝ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਅਸੀਂ ਨਹੀਂ ਕਹਿੰਦੇ ਤੇਰਾ ਪੀਰ ਮਾੜਾ ਹੈ, ਸਖੀ ਸਰਵਰ ਦਾ ਪੁਜਾਰੀ ਸੀ। ਬਾਬੇ ਆਖਿਆ ਉਹਦੇ ਵਿੱਚ ਵੀ ਸ਼ਕਤੀ। ਆਪਾਂ ਤੇ ਬਸ ਅੱਜ ਇੱਕੋ ਹੀ ਧੰਦਾ ਰਿਹਾ ਨਾ ਪੜ੍ਹ ਕੇ ਨਿੰਦਤਾ, ਪੀਰਾਂ ਦੇ ਨਹੀਂ ਜਾਣਾ, ਮੜੀਆਂ ਤੇ ਨਹੀਂ ਜਾਣਾ, ਮੱਠਾਂ ਨਹੀਂ ਜਾਣਾ ਸਿੱਖ ਨੇ। ਪਰ ਬਾਬਾ ਨਹੀਂ ਨਿੰਦਾ, ਉਹ ਕਹਿੰਦਾ ਉਹ ਤਾਕਤਵਰ ਹੈ। ਮੰਝ ਨੇ ਆਖਿਆ ਸੀ ਤੁਹਾਡੇ ਤੋਂ ਤਾਕਤਵਰ ਕੌਣ ਹੋ ਸਕਦਾ ਹੈ? ਭਾਈ ਮੰਝ ਜੀ ਕਹਿਣ ਲੱਗੇ, ਸਤਿਗੁਰੂ ਕਹਿਣ ਲੱਗੇ ਹੈ, ਉਹ ਆਪਣੀ ਤਾਕਤ ਨਾਲ ਤੇਰਾ ਘਰੇਲੂ ਨੁਕਸਾਨ ਕਰੇਗਾ, ਘਰ 'ਚ ਕਲੇਸ਼ ਪਏਗਾ, ਜੀ ਮਰ ਸਕਦਾ ਹੈ, ਪਸ਼ੂ ਜਿਹੜੇ ਨੇ ਉਹ ਮਰ ਸਕਦੇ ਨੇ। ਪਹਿਲਾਂ ਦੱਸ ਦਿੱਤਾ ਵੀ ਨੁਕਸਾਨ ਹੋਏਗਾ ਇਹਨਾਂ, ਤੈਨੂੰ ਲੋਕ ਆਖਣਗੇ ਵੀ ਪੰਜਵੇਂ ਪਾਤਸ਼ਾਹ ਕੋਲ ਗਿਆ ਤਾਂ ਤੇਰਾ ਹੋ ਰਿਹਾ ਨੁਕਸਾਨ। ਤੇ ਸਾਰਾ ਕੁਝ ਹੋਇਆ ਜੀ। ਘਰ ਵਾਲਿਆਂ ਨੇ ਘਰੋਂ ਕੱਢ ਦਿੱਤਾ, ਵੱਖ ਕਰ ਦਿੱਤਾ, ਪਿੰਡ ਵਾਲਿਆਂ ਨੇ ਵਰਤੋਂ ਭਾਜੀ ਬੰਦ ਕਰ ਦਿੱਤੀ, ਸਾਰੀਆਂ ਮੱਝਾਂ ਜਿਹੜੀਆਂ ਰੱਖੀਆਂ ਸਨ ਮਰ ਗਈਆਂ। ਹੁਣ ਅਰਦਾਸ ਕੀਤੀ ਹੋਵੇ, ਸਿੱਖ ਬਣੇ ਹੋਈਏ ਗੁਰੂ ਗ੍ਰੰਥ ਸਾਹਿਬ ਜੀ ਦੇ, ਜਾਂ ਅੰਮ੍ਰਿਤ ਛਕ ਕੇ ਆਈਏ ਤੇ ਏਡਾ ਵੱਡਾ ਨੁਕਸਾਨ ਹੋ ਜਾਏ, ਆਪਾਂ ਤੇ ਲਾ ਦਾਂਗੇ ਕਿਰਪਾਨ ਵੀ ਇਹ ਤੇ ਮੈਨੂੰ ਸਾਰਾ ਕੁਝ ਅੰਮ੍ਰਿਤ ਛਕਣ ਕਰਕੇ ਹੋਇਆ ਹੈ। ਭਾਈ ਮੰਝ ਨਹੀਂ ਕੁਝ ਵੀ ਕਰਦਾ, ਸਤਿਗੁਰਾਂ ਕੋਲ ਜਾ ਕੇ ਪੁਕਾਰ ਕਰਦਾ ਹੈ ਵੀ ਮਾਲਕਾ ਮੈਨੂੰ ਸਿਦਕ ਦਈਂ। ਕਈ ਕਹਿੰਦੇ ਨੇ ਬਾਬਾ ਪ੍ਰਸ਼ਾਦਾ ਲਗਾਉਣ ਬਾਰੇ ਬੜਾ ਬੋਲਦਾ ਹੈ, ਤਵਾ ਬੜਾ ਲਾਉਂਦਾ ਹੈ। ਮੈਂ ਇੱਕ ਦੋ ਪ੍ਰੇਮੀਆਂ ਤੋਂ ਸੁਣਿਆ ਵੀ ਤੁਸੀਂ ਨਾ ਰੋਕਿਆ ਕਰੋ, ਤੁਹਾਡਾ ਤਵਾ ਬੜਾ ਲੱਗਦਾ ਹੈ। ਇਹ ਇੱਕ ਅਕੱਟ ਸਚਾਈ ਹੈ। ਭਾਈ ਮੰਝ ਨੇ ਜਦੋਂ ਸੇਵਾ ਕਰਕੇ ਬਾਬੇ ਦੇ ਦਰ ਤੋਂ ਭੋਜਨ ਛਕਿਆ, ਸਾਖੀਆਂ ਪੜ੍ਹਿਆ ਕਰੋ ਨਾ, ਸਤਿਗੁਰਾਂ ਬੁਲਾ ਲਿਆ, ਮੰਝ ਜਿੰਨਾ ਕੁ ਕਰਨਾ ਓਨਾ ਖਾ ਲੈਣਾ, ਉਹ ਤੇ ਘਰ ਲਿਜਾਂਦਾ ਨਹੀਂ ਸੀ ਜੀ। ਵੀ ਸੇਵਾ ਕਾਹਦੀ, ਵੀ ਤੇਰਾ ਹਿਸਾਬ ਬਰਾਬਰ ਹੁੰਦਾ, ਫਲ ਨਹੀਂ ਮਿਲ ਰਿਹਾ ਤੈਨੂੰ। ਕਹਿੰਦਾ ਜੀ ਫਲ ਕਿਵੇਂ ਮਿਲੇਗਾ? ਸਾਹਿਬਾਂ ਆਖਿਆ ਲੰਗਰ ਚੋਂ ਪ੍ਰਸ਼ਾਦਾ ਨਹੀਂ ਛਕਣਾ। ਨਾਲੇ ਬੜੀ ਬਿਖਮ ਸੇਵਾ ਕਰਦਾ ਸੀ, ਲੱਕੜਾਂ ਲਿਆਉਂਦਾ ਰੋਜ਼, ਭਾਂਡੇ ਮਾਂਜਦਾ, ਜਿੱਥੇ ਸੰਗਤਾਂ ਸਿਆਲ ਚ ਆਉਂਦੀਆਂ ਨੇ ਧੂਣੇ ਲਾ ਕੇ ਸੁਕਾਉਂਦਾ। ਇਹਨੇ ਪ੍ਰਸ਼ਾਦਾ ਛਕਣਾ ਛੱਡ ਦਿੱਤਾ, ਜੂਠ ਮਾਂਜਦਾ, ਉਹ ਇਕੱਠੀ ਕਰ ਲੈਂਦਾ, ਉਹ ਛਕ ਲੈਂਦਾ ਸੰਗਤਾਂ ਦੀ, ਵੀ ਖਰੇ ਕਿੰਨੇ ਕੁ ਪਾਪ ਕੀਤੇ ਨੇ ਬਖਸ਼ੇ ਜਾਣਗੇ। ਸਤਿਗੁਰਾਂ ਫਿਰ ਸੱਦ ਲਿਆ, ਕਹਿਣ ਲੱਗਾ ਵੀ ਇਹ ਤੇ ਪਹਿਲੋਂ ਤਾਂ ਗੁਰੂ ਕਾ ਲੰਗਰ ਛਕਦਾ ਸੈਂ, ਇਹ ਤੇ ਕੀੜਿਆਂ ਮਕੌੜਿਆਂ ਦਾ ਭੋਜਨ ਵੀ ਖਾਣ ਲੱਗ ਪਿਆ, ਉਹ ਕਿੱਥੇ ਜਾਣਗੇ? ਬੜਾ ਹੈਰਾਨ ਹੋਇਆ ਭਾਈ ਮੰਝ ਵੀ ਬੜੀ ਵੱਡੀ ਪ੍ਰੀਖਿਆ। ਸਤਿਗੁਰਾਂ ਨੂੰ ਕਹਿੰਦਾ ਸਮਝ ਨਹੀਂ ਆਉਂਦੀ ਕਿਵੇਂ ਕਰਾਂ। ਗੁਰੂ ਸਾਹਿਬਾਂ ਆਖਿਆ ਆਪਣਾ ਬਾਹਰੋਂ ਕਮਾਇਆ ਕਰ, ਆਪਣਾ ਵੱਖਰਾ ਤਿਆਰ ਕਰਕੇ ਛਕ ਲਿਆ ਕਰ। ਛਕ ਲਿਆ ਜੀ ਭਾਈ ਮੰਝ ਨੇ, ਆਖੇ ਲੱਗਾ ਗੁਰੂ ਦੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਸੇਵਾ ਇੱਥੇ ਕਰੋ, ਪ੍ਰਸ਼ਾਦੇ ਇੱਥੇ ਪਕਾਓ, ਤੇ ਮੇਰੇ ਵਰਗਾ ਆਖੇ ਵੀ ਤੁਸੀਂ ਬਾਹਰ ਜਾ ਕੇ ਛਕਣਾ, ਤੁਸੀਂ ਨਾ ਖਾਇਓ। ਤੇ ਆਪਾਂ ਤਾਂ ਆਖਣਾ ਭਾਈ ਸਾਹਿਬ ਤੁਸੀਂ ਬਾਹਰ ਚਲੇ ਜਾਓ ਆਪਣੇ ਘਰ, ਵੀ ਅਸੀਂ ਤੇ ਇੱਥੇ ਬਣਾਉਣਾ, ਇੱਥੇ ਆਪ ਹੀ ਖਾਣਾ, ਲੈ ਕੇ ਵੀ ਜਾਣਾ। ਤੁਹਾਡਾ ਚਿੱਤ ਕਰਦਾ ਰਵੋ, ਤੁਹਾਡਾ ਚਿੱਤ ਕਰਦਾ ਨਾ ਰਹੋ। ਵੀ ਸਾਡੇ ਆਪਣੇ ਕਾਨੂੰਨ ਨੇ, ਅਸੂਲ ਨੇ ਵੀ ਇੱਕ ਜਣਾ ਆਵਾਂਗੇ, ਅੱਠਾਂ ਦਾ ਘਰ ਵੀ ਲੈ ਕੇ ਜਾਵਾਂਗੇ, ਇਹ ਤੁਹਾਨੂੰ ਦੇਣਾ ਪੈਣਾ, ਵੱਧ ਬਣਾ ਲਿਆ ਕਰੋ। ਮੇਰੇ ਕੋਲ ਸਿਫਾਰਸ਼ ਵੀ ਆਈ ਕਿ ਤੁਸੀਂ ਜ਼ਿਆਦਾ ਬਣਾਇਆ ਕਰੋ, ਕਿਉਂ ਨਾਰਾਜ਼ ਕਰਦੇ ਹੋ? ਆਪਾਂ ਜ਼ਿਆਦਾ ਬਣਾਉਣਾ ਸ਼ੁਰੂ ਕਰ ਦਿੱਤਾ। ਪਰ ਲਿਜਾਂਦੇ ਉਹ ਨੇ ਜਿਹੜੇ ਸੇਵਾ ਵੱਲ ਵਹਿੰਦੇ ਹੀ ਨਹੀਂ। ਸਾਨੂੰ ਵੇਖਣਾ ਪੈਂਦਾ ਲੋਅ 'ਤੇ ਬੈਠਿਆਂ ਵੀ ਕਦੋਂ ਕੋਈ ਆਏਗਾ ਤੇ ਸ਼ੁਰੂ ਕਰੀਏ। ਇਹੋ ਜਿਹੀ ਸਲਾਹ ਵੀ ਬੇਅੰਤ ਲੋਕਾਂ ਨੇ ਦਿੱਤੀ ਵੀ ਆਪਣਾ 200-300 ਵਾਲੀਆਂ ਬੁਲਾ ਲਿਆ ਕਰੋ। ਨਹੀਂ, ਸਾਡੇ ਅੰਦਰ ਇੱਕ ਸਿੱਕ ਹੈ, ਖਿੱਚ ਹੈ ਵੀ ਇਹ ਸੇਵਾ ਜਿਹੜੀ ਅਸੀਂ ਛੱਡੀ ਉਹ ਸ਼ੁਰੂ ਹੋਵੇ। ਹੱਥੀਂ ਸੇਵਾ ਦਾ ਬੜਾ ਵੱਡਾ ਮਹਾਤਮ ਹੈ। ਹੁਣ ਭਾਈ ਮੰਝ ਬਾਹਰੋਂ ਲਿਆਉਂਦਾ ਤੇ ਫਲ ਪਤਾ ਕੀ ਮਿਲਿਆ? ਲੱਕੜਾਂ ਦੀ ਪੰਡ ਲੈ ਕੇ ਆਉਂਦਾ, ਜਦੋਂ ਸੇਵਾ ਪੂਰੀ ਹੋਈ ਝੱਖੜ ਆ ਰਿਹਾ ਸੀ, ਖੂਹ ਦੇ ਵਿੱਚ ਡਿੱਗ ਜਾਂਦਾ ਹੈ।
ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਸਤਿਗੁਰੂ ਨੰਗੇ ਪੈਰੀ ਦੌੜਦੇ ਨੇ ਆਪਣੇ ਆਸਣ ਤੋਂ ਉੱਠ ਕੇ। ਇਹਨੂੰ ਕਿਹਾ ਬਾਣੀ ਨੇ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਇ ਨਾ ਮੇਟਣ ਹਾਰਾ। ਸੇਵਾ ਦਾ ਫਲ ਮਿਲਿਆ। ਹੁਣ ਗੁਰੂ ਸਾਹਿਬ ਦੌੜੇ ਸਨ, ਸਿੱਖਾਂ ਨੇ ਵੀ ਮਗਰ ਦੌੜਨਾ ਹੈ ਤੇ ਜ਼ਰੂਰੀ ਸੀ। ਸਿੱਖ ਦੌੜੇ ਪਿੱਛੇ ਵੀ ਸਤਿਗੁਰਾਂ ਨੂੰ ਪਤਾ ਨਹੀਂ ਕੀ ਹੋ ਗਿਆ, ਕਿਉਂ ਭੱਜ ਰਹੇ ਨੇ, ਕਿਸੇ ਨੂੰ ਨਹੀਂ ਦੱਸ ਰਹੇ ਸਤਿਗੁਰੂ। ਜਾ ਖਲੋਤੇ ਖੂਹ ਤੇ। ਹੁਣ ਕੋਲ ਰੱਸਾ ਨਹੀਂ ਤੇ ਦੱਸਦੇ ਤੇ ਕੋਈ ਰੱਸਾ ਲੈ ਕੇ ਆਉਂਦਾ। ਸਭ ਆਖਿਆ ਸਿਰ ਦੀਆਂ ਦਸਤਾਰਾਂ ਉਤਾਰੋ, ਮੇਰਾ ਸਿੱਖ ਥੱਲੇ ਡਿੱਗ ਪਿਆ, ਖੂਹ ਦੇ ਵਿੱਚ ਡਿੱਗਾ ਮੰਝ। ਇਹਨੂੰ ਬਾਣੀ ਕਹਿੰਦੀ ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਭਾਵੇਂ ਇਹ ਪੰਕਤੀ ਸੰਸਾਰ ਭਵ ਸਾਗਰ ਨਾਲ ਹੈ, ਪਰ ਇੱਥੇ ਤੇ ਸੰਸਾਰੀ ਖੂਹ ਜਿਹੜਾ ਹੈ ਉਹਦੇ ਚੋਂ ਇਹ ਗੁਰੂ ਬਾਂਹ ਫੜ ਕੇ ਕੱਢ ਲੈਂਦਾ ਹੈ। ਸਤਿਗੁਰਾਂ ਆਖਿਆ ਤੂੰ ਡੁੱਬਿਆ ਪਿਆ, ਤੇਰਾ ਨਿਤਨੇਮ ਨਹੀਂ, ਤੇਰੀ ਸੇਵਾ ਨਹੀਂ, ਸਿਮਰਨ ਨਹੀਂ, ਤੇ ਜ਼ਿੰਦਗੀ ਡੁੱਬ ਚੁੱਕੀ ਹੈ, ਨਹੀਂ ਬਚੇਗਾ। ਤੇਰਾ ਪਰਿਵਾਰ, ਤੇਰਾ ਘਰ ਬਾਰ ਡੁੱਬ ਜਾਏਗਾ, ਆਪੇ ਆ ਜਾਣਗੇ ਰੋਗ। ਤੇਰੇ ਕੋਲ ਧਨ ਹੈ, ਚੰਗਾ ਘਰ ਤੂੰ ਪਾਲਿਆ, ਸਿਮਰਨ ਨਹੀਂ, ਸੇਵਾ ਨਹੀਂ। ਸਤਿਗੁਰਾਂ ਬਾਣੀ 'ਚ ਉਸ ਘਰ ਨੂੰ ਮੜੀਆਂ ਮਸਾਨਾਂ ਦਾ ਨਾਂ ਦੇ ਦਿੱਤਾ ਵੀ ਤੁਸੀਂ ਸਾਰੇ ਭੂਤਨੇ ਹੋ। ਤੁਸੀਂ ਤੇ ਕਹਿੰਦੇ ਭੂਤ ਪ੍ਰੇਤ ਕਦੀ ਇੱਕ ਵਾਰੀ ਵੇਖਿਆ ਸਾਲ 'ਚ? ਬਾਬੇ ਆਖਿਆ ਮੈਂ ਤੇ ਰੋਜ਼ ਵੇਖਣਾ, ਤੁਸੀਂ ਭੂਤਾਂ ਤੋਂ ਘੱਟ ਨਹੀਂ। ਹੁਣ ਇੱਕ ਹੀ ਨਸ਼ਈ ਹੋਵੇ ਉਹ ਤਸੱਲੀ ਪਾ ਦਿੰਦਾ ਪੂਰੇ ਪਰਿਵਾਰ ਨੂੰ, ਆਂਢੀਆਂ ਗੁਆਂਢੀਆਂ ਨੂੰ। ਪਿੱਛੇ ਸਹਿਜ ਪਾਠ ਰੱਖਿਆ ਸੀ ਇੱਥੇ ਆਪਣੀ ਕਲੋਨੀ 'ਚ, ਉਹਨਾਂ ਦੇ ਸਾਹਮਣੇ ਇੱਕ ਘਰ ਹੈ, ਬਸ ਉਹ ਸ਼ਾਮ ਨੂੰ ਉੱਥੇ ਉਹ ਕੜਮੱਸ ਮੱਚਦਾ ਹੈ। ਤੇ ਉਹ ਮਾਂ ਕਹਿੰਦੀ ਵੀ ਇਹਨਾਂ ਦਾ ਰੋਜ਼ ਦਾ ਕੰਮ ਹੈ, ਤੁਸੀਂ ਤੇ ਅੱਜ ਪਹਿਲੀ ਵਾਰੀ ਸੁਣਿਆ, ਸਾਨੂੰ ਕਈ ਸਾਲ ਹੋ ਗਏ ਨੇ ਸੁਣਦਿਆਂ ਨੂੰ ਵੀ ਸ਼ਰਾਬ ਪੀ ਕੇ ਰੋਜ਼ ਲੜਦੇ ਨੇ ਆਪਸ 'ਚ, ਇਹ ਭੂਤਨੇ ਨਹੀਂ ਤੇ ਹੋਰ ਕੀ। ਸਤਿਗੁਰਾਂ ਨੇ ਆਖਿਆ ਪੱਗਾਂ ਕੱਢੋ, ਦਸਤਾਰਾਂ ਬੰਨੀਆਂ, ਖੂਹ ਵਿੱਚ ਸੁੱਟੀਆਂ। ਕਹਿਣ ਲੱਗੇ ਮੰਝ ਫੜ ਆ ਜਾ ਬਾਹਰ। ਵੇਖੋ ਸਿੱਖ ਦਾ ਸਿਦਕ ਕਿਹੋ ਜਿਹਾ ਹੋਣਾ ਚਾਹੀਦਾ ਹੈ ਗੁਰੂ ਕਾ ਸਿੱਖ। ਕਹਿੰਦਾ ਨਹੀਂ ਆਉਣਾ ਸਤਿਗੁਰੂ। ਮਹਾਰਾਜ ਨੇ ਆਖਿਆ ਡੁੱਬ ਜਾਏਗਾ ਪਾਣੀ 'ਚ। ਕਹਿਣ ਲੱਗਾ ਨਹੀਂ ਡੁੱਬਣਾ ਨਹੀਂ, ਆਵਾਂਗਾ, ਪਰ ਪਹਿਲੋਂ ਮੇਰੀ ਨੇਮ ਨਾ ਟੁੱਟੇ ਮੇਰਾ। ਸਤਿਗੁਰਾਂ ਆਖਿਆ ਨੇਮ ਨਾ ਟੁੱਟੇ ਉਹ ਕੀ? ਕਹਿਣ ਲੱਗਾ ਪਹਿਲੋਂ ਮੇਰੀ ਲੱਕੜਾਂ ਦੀ ਪੰਡ ਕੱਢੋ, ਜੇ ਲੱਕੜਾਂ ਨਾ ਨਿਕਲੀਆਂ ਤੇ ਸੇਵਾ ਤੇ ਇੱਕ ਦਿਨ ਦੀ ਭੰਗ ਹੋ ਜਾਏਗੀ ਮੇਰੀ। ਪਹਿਲੋਂ ਲੱਕੜਾਂ ਦੀ ਪੰਡ ਭੇਜਦਾ, ਫਿਰ ਆਪ ਆਉਂਦਾ। ਜਿਸ ਮੰਝ ਨੂੰ ਸਤਿਗੁਰੂ ਆਪਣੀ ਜ਼ੁਬਾਨ 'ਚ ਕਹਿੰਦੇ ਸਨ ਤੇਰਾ ਨੁਕਸਾਨ ਹੋਏਗਾ ਬੜਾ ਵੱਡਾ, ਤੇਰੀ ਜ਼ਿੰਦਗੀ 'ਚ ਬੜਾ ਕੁਝ ਮਾੜਾ ਵਾਪਰ ਸਕਦਾ ਹੈ, ਅੱਜ ਉਸ ਮੰਝ ਨੂੰ ਗਲਵੱਕੜੀ 'ਚ ਲਿਆ। ਤੇ ਇਤਿਹਾਸਕਾਰ ਬੜੇ ਸੋਹਣੇ ਬੋਲ ਲਿਖਦਾ, ਕਹਿਣ ਲੱਗੇ ਲਿਖ ਕੇ ਉੱਚੀ ਆਵਾਜ਼ ਵਿੱਚ ਸਤਿਗੁਰਾਂ ਕਿਹਾ ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਤ। ਸਖੀ ਸਰਵਰ ਦੇ ਇੱਕ ਸੇਵਕ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਦੇ ਪੰਜਵੇਂ ਜਾਮੇ 'ਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਿੱਖਾਂ ਦਾ ਵੱਡਾ ਪ੍ਰਚਾਰਕ ਬਣਾ ਦਿੱਤਾ, ਮੰਜੀ ਦੇ ਦਿੱਤੀ। ਕਹਿਣ ਲੱਗੇ, ਜਾ ਪ੍ਰਚਾਰ ਕਰ, ਰਹਿੰਦੀ ਦੁਨੀਆ ਤੱਕ ਤੇਰੀ ਕੁੱਲ ਵਿੱਚ ਇਹ ਮੰਜੀ ਚੱਲੇਗੀ ਜੇ ਸੰਭਾਲ ਕੇ ਰੱਖਣਗੇ ਤੇ। ਬਸ ਇਸੇ ਮੰਜੀ ਤੋਂ ਤੇਰਾ ਫੁਲਕਾ ਪਾਣੀ ਚੱਲੇਗਾ, ਬਹੁਤ ਧੰਨ ਆਏਗਾ। ਪਰ ਬੜਾ ਔਖਾ ਹੁੰਦਾ ਕਈ ਵਾਰੀ ਇਹੋ ਜਿਹੇ ਲੋਕਾਂ ਦਾ ਜਿਹੜਾ ਧਰਮ ਨਾਲ ਸੰਬੰਧ ਜੋੜਨ ਨਾ, ਉਹਨਾਂ ਦਾ ਪਰਿਵਾਰ ਹੀ ਸਾਥ ਛੱਡ ਦਿੰਦਾ ਵੀ ਬਾਪੂ ਤੇ ਐਵੇਂ ਉੱਥੇ ਦੇਈ ਜਾਂਦਾ ਗੱਫੇ, ਵੀ ਘਰ ਪਰਿਵਾਰ ਇਹੋ ਜਿਹੜਾ 1000 ਰੁਪਈਆ ਗੁਰਦੁਆਰੇ ਦਿੱਤਾ ਘਰ 'ਤੇ ਲਾ ਲੈਂਦੇ, ਭਾਵੇਂ ਨੁਕਸਾਨ 10,000 ਦਾ ਹੋ ਜਾਏ ਉਹ ਸਹਿਣ ਕਰ ਲੈਣਾ, ਬਿਮਾਰੀ 'ਤੇ ਭਾਵੇਂ 10 ਲੱਗ ਜਾਏ, ਪਰ ਉਹ ਚੁੱਭਦਾ 100 ਰੁਪਈਆ ਵੀ ਆਪਾਂ ਐਵੇਂ ਗੁਰਦੁਆਰੇ ਦੇ ਆ। ਸੱਚੀ ਮੁੱਚੀ ਇਹ 10 ਗੁਣਾ ਹੋ ਕੇ ਮਿਲਦਾ। ਜਿੱਥੇ ਮਰਜ਼ੀ ਕਿਸੇ ਵੀ ਧਾਰਮਿਕ ਮਨੁੱਖ ਤੋਂ, ਵਿਅਕਤੀ ਤੋਂ ਪੁੱਛ ਲਿਓ, ਧਾਰਮਿਕ ਕਿਤਾਬਾਂ ਨੂੰ, ਗ੍ਰੰਥਾਂ ਨੂੰ ਫੋਲ ਕੇ ਵੇਖਿਓ, ਇਹਦਾ ਮਹਾਤਮ ਤੁਹਾਨੂੰ ਮਿਲੇਗਾ। 1 ਘੰਟੇ ਗੁਰੂ ਗੋਦ 'ਚ ਬਹੋਗੇ ਤੇ 10 ਘੰਟੇ ਗੁਰੂ ਤੁਹਾਡੇ ਕੰਮ ਕਰੇਗਾ। ਇਹ ਐਵੇਂ ਨਹੀਂ ਆਖ ਦਿੱਤਾ ਭਗਤ ਧੰਨੇ ਨੇ, ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਸਤਿਗੁਰੂ ਕਹਿਣ ਲੱਗੇ ਵੀ ਇਹ ਸੰਜੋਗਾਂ ਨਾਲ ਮੇਲਾ ਹੁੰਦਾ ਹੈ, ਜਦੋਂ ਗੁਰੂ ਕਿਰਪਾ ਕਰਦਾ ਹੈ। ਤੀਜੇ ਪਾਤਸ਼ਾਹ ਨੇ ਅੱਜ ਦੀ ਪੌੜੀ ਦੇ ਵਿੱਚ ਆਖਿਆ, ਦੂਜੀ ਪੌੜੀ ਦੇ ਅੰਦਰ ਬਿਆਨ ਕੀਤਾ ਕਿ ਸੱਜਣਾ ਚੇਤੇ ਰੱਖੀ, ਹੇ ਭਾਈ, ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਆਪਣਾ ਪਿਆਰ ਵਸਾਉਂਦਾ ਹੈ, ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ, ਸੋ ਜੋਗੀ ਇਹ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਉਸ ਦੇ ਅੰਦਰ ਆਤਮਿਕ ਜੀਵਨ ਦਾ ਚਾਨਣ ਦੇਣ ਵਾਲੀ ਨਿਗਾਹ ਪ੍ਰਗਟ ਹੋ ਜਾਂਦੀ ਹੈ। ਉਹ ਨਿਗਾਹ ਉਸ ਦੀ ਭਟਕਣਾ ਦੂਰ ਕਰ ਦਿੰਦੀ ਹੈ। ਤਰਲੋਚਨ ਦਾ ਅੱਖਰੀ ਅਰਥ ਹੈ ਵੀ ਜਿਹਦੇ ਤੀਜਾ ਨੇਤਰ ਜਿਹਦਾ ਖੁੱਲ੍ਹ ਗਿਆ। ਹੁਣ ਆਪਾਂ ਨਾਂ 'ਤੇ ਰੱਖਦੇ ਹਾਂ, ਨੇਤਰ ਤੇ ਇੱਕ ਵੀ ਨਹੀਂ ਖੁੱਲ੍ਹਿਆ ਹੁੰਦਾ। ਸੰਸਾਰ ਲਈ ਸਾਡੇ ਨੇਤਰ ਖੁੱਲ੍ਹੇ ਨੇ, ਸੰਸਾਰ 'ਚੋਂ ਬਹੁਤ ਕੁਝ ਵੇਖ ਲਿਆ ਸੀ, ਰੱਬ ਦੇ ਵਾਸਤੇ ਸਾਡੇ ਕੋਲ ਗਿਆਨ ਅੰਜਨ ਸਾਡੇ ਨੇਤਰਾਂ 'ਚ ਨਹੀਂ ਪਿਆ ਵੀ ਸਾਨੂੰ ਰੱਬ ਦੇ ਦੀਦਾਰ ਹੋਣ। ਇਹਨੂੰ ਤੀਜਾ ਨੇਤਰ ਕਹਿੰਦੇ ਨੇ, ਗਿਆਨ ਦਾ ਨੇਤਰ, ਰੱਬ ਪ੍ਰਤੀ ਪਿਆਰ ਦਾ, ਸਨੇਹ ਦਾ ਨੇਤਰ। ਸਤਿਗੁਰ ਆਖਿਆ ਉਹਨਾਂ ਦਾ ਖੁੱਲ੍ਹ ਜਾਂਦਾ ਹੈ, ਭਟਕਣਾ ਦੂਰ ਹੋ ਜਾਂਦੀ ਹੈ। ਗੁਰੂ ਦੀ ਕਿਰਪਾ ਨਾਲ ਉਹ ਸਭ ਤੋਂ ਉੱਚਾ ਆਤਮਿਕ ਜੀਵਨ ਦਰਜਾ ਪ੍ਰਾਪਤ ਕਰ ਲੈਂਦੇ ਨੇ। ਜਿਹੜਾ ਮਨੁੱਖ ਇਸ ਜੁਗਤ ਨੂੰ ਸਮਝ ਲੈਂਦਾ ਉਹ ਸਹੀ ਅਰਥਾਂ ਵਿੱਚ ਜੋਗੀ ਹੈ। ਗੁਰੂ ਦੇ ਸ਼ਬਦ ਦੀ ਵਿਚਾਰ ਦੀ ਬਰਕਤ ਨਾਲ ਉਹ ਉੱਚੇ ਜੀਵਨ ਦੀ ਸੂਝ ਵਾਲਾ ਹੋ ਜਾਂਦਾ ਹੈ। ਸੰਜੋਗੀ ਧੰਨ ਪਿਰ ਮੇਲਾ ਹੋਵੈ, ਗੁਰਮਤਿ ਵਿੱਚੋਂ ਦੁਰਮਤ ਖੋਵੈ। ਰੰਗ ਸਿਉ ਨਿਤ ਰਲੀਆਂ ਹਮਾਣੈ, ਆਪਣੇ ਕੰਤ ਪਿਆਰੀ ਜੀਉ। ਹੇ ਭਾਈ, ਚੰਗੇ ਭਾਗਾਂ ਨਾਲ ਜਿਸ ਜੀਵ ਇਸਤਰੀ ਦਾ ਪ੍ਰਭੂ ਪਤੀ ਨਾਲ ਮਿਲਾਪ ਹੋ ਜਾਂਦਾ ਹੈ, ਉਹ ਗੁਰੂ ਦੀ ਮੱਤ ਉੱਤੇ ਤੁਰ ਕੇ ਆਪਣੇ ਅੰਦਰੋਂ ਖੋਟੀ ਮੱਤ ਨਾਸ ਕਰ ਲੈਂਦੀ। ਉਹ ਪ੍ਰੇਮ ਦਾ ਸਦਕਾ ਪ੍ਰਭੂ ਪਤੀ ਨਾਲ ਆਤਮਿਕ ਮਿਲਾਪ ਦਾ ਆਨੰਦ ਮਾਣਦੀ ਹੈ। ਉਹ ਆਪਣੇ ਪ੍ਰਭੂ ਪਤੀ ਦੀ ਲਾਡਲੀ ਬਣ ਜਾਂਦੀ ਹੈ।
ਤੇ ਜਿਨ੍ਹਾਂ ਨੂੰ ਲਾਡ ਕਰਦਾ ਹੈ ਦਾਤਾ, ਉਹਨਾਂ ਨੂੰ ਸਾਰੇ ਦੁੱਖਾਂ ਤੋਂ, ਸਾਰੇ ਰੋਗਾਂ ਤੋਂ, ਸਾਰੇ ਕਲੇਸ਼ਾਂ ਤੋਂ ਬਚਾਉਂਦਾ ਹੈ। ਉਹ ਸਾਰਾ ਕੁਝ ਰੱਬ ਤੇ ਛੱਡਦੇ ਨੇ। ਜਿਹੜਾ ਰੱਬ ਤੇ ਛੱਡੇਗਾ, ਬਾਣੀ ਕਹਿੰਦੀ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ। ਚਲੇ ਜਾਣਗੇ ਦੁੱਖ ਸਾਰੇ, ਪਰ ਇੱਕ ਵਿਸ਼ਵਾਸ ਕਰ ਲੈ। ਪ੍ਰੇਮੇ ਕੋਹੜੀ ਦੀ ਵਾਂਗਰਾਂ ਸਿੱਖ ਕਹਿ ਦੇ ਗੁਰੂ ਨੂੰ ਕਿ ਤੇਰੇ ਦਰ ਤੇ ਆ ਗਿਆ, ਨਹੀਂ ਜਾਣਾ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।